ਸ਼ਹਾਦਤ ਦੀ ਅਵਧੀ ਮਾਣਨ ਵਾਲੇ ਗੁਰਮੁਖ ਪਿਆਰੇ ਦੇ ਜੀਵਨ ਦੇ ਰੂਬਰੂ ਕੁਝ ਸਮੇਂ ਲਈ ਆਪ ਸੰਗਤ ਨੂੰ ਕਰਵਾਉਂਦਾ ਹਾਂ ਗੁਰਬਾਣੀ ਦੀ ਰੌਸ਼ਨੀ ਵਿੱਚ, ਜਿਨ੍ਹਾਂ ਨੂੰ ਆਪਾਂ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਕਹਿ ਕੇ ਸੰਬੋਧਿਤ ਹੁੰਦੇ ਹਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਵਿੱਚ ਬੋਲ ਪ੍ਰਗਟ ਨੇ, ਗੁਰ ਸਮਰੱਥ ਗੁਰ ਨਿਰੰਕਾਰ ਗੁਰ ਊਚਾ ਅਗਮ ਅਪਾਰ, ਗੁਰ ਕੀ ਮਹਿਮਾ ਅਗਮ ਹੈ ਕਿਆ ਕਥੇ ਕਥਨਹਾਰ। ਦੁਨੀਆ 'ਚ ਸਭ ਤੋਂ ਉੱਚਾ ਰੁਤਬਾ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਹੈ। ਗੁਰਦੇਵ ਸਰਗੁਣ ਨੇ, ਵਾਹਿਗੁਰੂ ਨਿਰਗੁਣ ਹੈ। ਗੁਰੂ ਪਰਮੇਸ਼ਰ ਤੋਂ ਬਾਅਦ ਸੰਤ ਤੇ ਸ਼ਹੀਦ ਦਾ ਰੁਤਬਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਔਰ ਬਾਣੀ ਦਾ ਇਹ ਫਰਮਾਨ ਜ਼ਾਹਰ ਕਰਦਾ ਹੈ ਇਸ ਵਿਚਾਰਧਾਰਾ ਨੂੰ, ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਨਾਨਕ ਸਾਹਿਬ ਆਂਹਦੇ, ਮੇਰੀ ਗਲੀ ਉਹੀ ਪ੍ਰਵੇਸ਼ ਪਾ ਸਕਦਾ ਹੈ ਜਿਹਨੇ ਸਿਰ ਤਲੀ ਰੱਖਿਆ ਹੈ। ਇੱਕ ਸਿਰ ਹੈ ਮਨਮਤ, ਅਹੰ, ਜਿਹਨੇ ਮੈਂ ਮੇਰੀ ਛੱਡ ਦਿੱਤੀ, ਉਸ ਸੂਰਮੇ ਨੂੰ ਬਾਣੀ ਨੇ ਸੰਤ ਆਖਿਆ ਹੈ, ਉਹਨੂੰ ਗੁਰੂ ਨਾਨਕ ਦੀ ਗਲੀ ਜਗ੍ਹਾ ਮਿਲਦੀ ਹੈ। ਤੇ ਦੂਸਰਾ, ਜਿਹਨੇ ਪ੍ਰਤੱਖ ਧਰਮ ਲਈ ਇਹ ਸਿਰ ਦੇ ਦਿੱਤਾ, ਜਾਨ ਵਾਰ ਲਈ, ਉਸ ਸੂਰੇ ਨੂੰ ਬਾਣੀ ਸ਼ਹੀਦ ਆਂਹਦੀ ਹੈ, ਉਹਦੇ ਲਈ ਗੁਰੂ ਨਾਨਕ ਦੀ ਗਲੀ ਖੁੱਲ੍ਹਦੀ ਹੈ। ਬਾਕੀ ਵਾਧੂ ਦੀ ਭੀੜ ਹੈ, ਜੰਮ ਕੇ ਆਉਂਦੇ ਨੇ, ਮਰ ਕੇ ਚਲੇ ਜਾਂਦੇ ਨੇ, ਖੂਹ ਦੀ ਟਿੰਡ ਵਾਂਗੂ ਆਵਾਗਮਨ ਪਿਆ ਰਹਿੰਦਾ ਹੈ। ਇਸੇ ਕਰਕੇ ਗੁਰੂ ਪਰਮੇਸ਼ਰ ਦੇ ਦਿਹਾੜੇ ਮਨਾਉਣ ਤੋਂ ਬਾਅਦ, ਚਾਹੇ ਉਹ ਗੁਰਪੁਰਬ ਨੇ, ਚਾਹੇ ਉਹ ਜੋਤੀ ਜੋਤ ਦਿਵਸ ਨੇ, ਆਪਾਂ ਸੰਤਾਂ ਦੀਆਂ ਬਰਸੀਆਂ ਤੇ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਹਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਰੁਤਬਾ ਬੁਲੰਦ ਹੈ। ਇੱਕ ਫਾਰਸੀ ਦਾ ਸ਼ੇਰ ਮੈਂ ਲਿਖਿਆ ਹੈ, ਬੜੇ ਧਿਆਨ ਨਾਲ ਸੁਣਿਓ। ਫਕੀਰ ਤੇ ਸਿਰ ਦੇਣ ਵਾਲੇ ਸਤਪੁਰਸ਼ ਦਾ ਕੀ ਰੁਤਬਾ ਹੈ। ਫਕੀਰਾਂ ਬੇ ਦਰਗਾਹੇ ਦੋਸਤ ਸ਼ਾਹਾਏ ਜਾਨ ਅੰਦ, ਸ਼ਹੀਦਾਂ ਬੇ ਖੂਨੇ ਖਾਵੀਜ਼, ਜ਼ਿੰਦਾ ਹੈ ਜਾਵੇਦਾਨ ਅੰਦ। ਇਸ ਰੂਹੇ ਜ਼ਮੀਨ ਦੇ ਉੱਤੇ ਇੱਕ ਰੱਬ ਦਾ ਫਕੀਰ ਜ਼ਿੰਦਾ ਰਹਿੰਦਾ ਹੈ ਤੇ ਦੂਸਰਾ ਸ਼ਹੀਦ, ਤੀਸਰਾ ਕਿਸੇ ਦਾ ਨਾਮ ਨਹੀਂ ਰਹਿੰਦਾ। ਸਰੀਰ ਸ਼ਹੀਦ ਦਾ ਵੀ ਮਿਟੇਗਾ, ਸੰਤ ਦਾ ਵੀ ਮਿਟੇਗਾ, ਸਾਕਤ ਦਾ ਵੀ ਮਿਟੇਗਾ।
ਮਨਮੁਖ ਤੇ ਸਾਕਤ ਦਾ ਨਾਮ ਨਹੀਂ ਰਹਿੰਦਾ, ਸ਼ਹੀਦ ਤੇ ਸੰਤ ਦਾ ਨਾਮ ਰਹਿ ਜਾਂਦਾ ਹੈ। ਸ਼ਹੀਦ ਆਪਣੇ ਲਹੂ ਕਰਕੇ ਪ੍ਰਫੁੱਲਤ ਰਹਿੰਦੇ ਨੇ, ਸੰਤ ਆਪਣੀ ਕਰਨੀ ਕਰਕੇ, ਪ੍ਰਭੂ ਦੇ ਗੀਤ ਗਾਉਣ ਕਰਕੇ ਦੁਨੀਆ ਤੇ ਗੀਤ ਬਣ ਕੇ ਗੂੰਜਦੇ ਨੇ। ਜਦੋਂ 6 ਸਤੰਬਰ 1995 ਦੀ ਆਪਾਂ ਬਾਤ ਪਾਉਨੇ ਆ ਤੇ ਸਾਡੇ ਜ਼ਿਹਨ ਵਿੱਚ ਸ਼ਹਾਦਤ ਦੀ ਅਵਧੀ ਮਾਣਨ ਵਾਲੇ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦਾ ਸਹਿ ਸੁਭਾਈ ਖਿਆਲ ਆ ਜਾਂਦਾ ਹੈ। ਬੜਾ ਮਿਸਾਲੀ ਜੀਵਨ ਔਰ ਐਸੀ ਕੁਰਬਾਨੀ ਜੋ ਗੁਰੂ ਕਿਰਪਾ ਤੋਂ ਬਿਨਾਂ ਪੋਸੀਬਲ ਨਹੀਂ ਹੈ। ਉਹਨਾਂ ਦੇ ਜੀਵਨ ਤੋਂ ਇਹ ਸਮਝ ਪੈਂਦੀ ਹੈ, ਉਹਨਾਂ ਦੇ ਅੰਦਰ ਨਿਰਭੈਤਾ ਦਾ, ਸੂਰਮਤਾਈ ਦਾ ਜੋ ਅੰਸ਼ ਸੀ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਨਜ਼ਰੇ ਨਿਆਮਤ ਸਦਕਾ ਸੀ। 1992 ਤੋਂ ਲੈ ਕੇ 1994 ਈਸਵੀ ਦੌਰਾਨ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਇੱਕ ਬਹੁਤ ਵੱਡਾ ਦਰਿੰਦਾ ਪੁਲਿਸ ਆਫੀਸਰ, ਜਿਹਨੂੰ ਆਪਾਂ KPS Gill ਆਹਨੇ ਆ, ਇਹਨੇ ਬੇਗੁਨਾਹ ਸਿੱਖਾਂ ਨੂੰ ਝੂਠੇ ਮੁਕਾਬਲੇ ਬਣਾ ਕਰਕੇ ਇਸ ਰੂਹੇ ਜ਼ਮੀਨ ਤੋਂ ਮਿਟਾਇਆ। ਲੱਖਾਂ ਲਾਸ਼ਾਂ ਸਤਲੁਜ ਬਿਆਸ ਵਿੱਚ ਹਰੀਕੇ ਪੱਤਣ ਇਹਨਾਂ ਨੇ ਰੋੜ੍ਹੀਆਂ, ਔਰ ਜਿਨ੍ਹਾਂ ਦੇ ਵਿੱਚੋਂ ਤਕਰੀਬਨ 25,000 ਜੋ ਲਾਸ਼ਾਂ ਸਨ, ਉਹਨਾਂ ਦੀ ਖੋਜ ਖਾਲੜਾ ਸਾਹਿਬ ਨੇ ਕੱਢ ਲਈ। ਲਾਵਾਰਸ ਲਾਸ਼ਾਂ ਦੀ ਗਿਣਤੀ ਜਦੋਂ ਮੀਡੀਏ ਵਿੱਚ ਪ੍ਰਫੁੱਲਤ ਹੋਈ ਤੇ KPS Gill ਨੇ ਕਾਨਫਰੰਸ ਰੱਖ ਕੇ ਮੀਡੀਏ ਦੇ ਸਾਹਮਣੇ ਇਹ ਝੂਠ ਮਾਰਿਆ ਵੀ ਜਿਨ੍ਹਾਂ ਨੂੰ ਖਾਲੜਾ ਲਾਵਾਰਸ ਲਾਸ਼ਾਂ ਕਹਿ ਰਿਹਾ ਹੈ, ਪਹਿਲੀ ਗੱਲ ਤੇ ਪੁਲਿਸ ਨੇ ਇਹ ਇਨਕਾਊਂਟਰ ਕੀਤੇ ਨਹੀਂ। ਇਹ ਜਿਨ੍ਹਾਂ ਦੀ ਲਿਸਟ ਲਈ ਫਿਰਦਾ ਹੈ, ਇਹ ਸਾਰੇ ਹੀ ਗਾਹੇ ਬਗਾਹੇ ਦੇਸ਼ ਤੋਂ ਵਿਦੇਸ਼ ਜਾ ਚੁੱਕੇ ਨੇ, ਮਣਾਂ ਮੂੰਹੀਂ ਉੱਥੇ ਪੈਸਾ ਕਮਾ ਰਹੇ ਨੇ। ਜਾਣ ਬੁੱਝ ਕੇ ਇੱਥੇ ਸਰਕਾਰ ਨੂੰ, ਪੁਲਿਸ ਫੋਰਸ ਨੂੰ ਬਦਨਾਮ ਕਰਨ ਦੇ ਲਈ ਇਹ ਪ੍ਰੋਪੇਗੈਂਡਾ ਖਾਲੜਾ ਸਾਹਿਬ ਵੱਲੋਂ ਘੜਿਆ ਜਾ ਰਿਹਾ ਹੈ। ਦੱਸਦੇ ਨੇ ਵੀ ਖਾਲੜਾ ਸਾਹਿਬ ਨੇ KPS Gill ਦਾ ਝੂਠ ਨੰਗਾ ਕਰਨ ਦੇ ਲਈ ਇੱਕ ਬਿਆਨ ਦਿੱਤਾ ਵੀ ਮੈਂ KPS Gill ਨੂੰ ਇਸ ਵਿਸ਼ੇ ਤੇ ਬਹਿਸ ਲਈ ਖੁੱਲ੍ਹਾ ਸੱਦਾ ਦਿੰਦਾ, ਜਿੱਥੇ ਚਾਹਣ ਉੱਥੇ ਬੈਠ ਕੇ ਵਿਚਾਰ ਹੋ ਸਕਦੀ ਹੈ ਔਰ ਸਾਰਾ ਮੀਡੀਆ ਸਾਹਮਣੇ ਬੈਠਾ ਹੋਵੇਗਾ।
ਤੇ ਜੇ ਇਹ ਨਾ ਟਲੇ ਕੁਫਰ ਤੋਲਣ ਤੋਂ, ਝੂਠ ਬੋਲਣ ਤੋਂ KPS Gill ਹੋਣੀਂ, ਤੇ ਮੈਂ ਅਗਲੇ ਮਹੀਨੇ ਤੋਂ ਹਰ ਰੋਜ਼ 2000 ਲਾਵਾਰਸ ਲਾਸ਼ਾਂ ਦੇ ਨਾਮ ਨਸ਼ਰ ਕਰਾਂਗਾ, ਮੀਡੀਆ ਦੇ ਸਾਹਮਣੇ ਰੱਖਾਂਗਾ ਔਰ ਇੱਥੇ ਪਬਲਿਕ ਦੇ ਕਟਹਿਰੇ ਵਿੱਚ KPS Gill ਨੂੰ ਖੜ੍ਹਾ ਹੋਣਾ ਪਵੇਗਾ। ਸਰਦਾਰ ਖਾਲੜਾ ਦੇ ਇਸ ਜਵਾਬ ਨੇ ਜ਼ਾਲਮਾਂ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਇੱਕ ਬੜਾ ਦਰਿੰਦਾ ਅਫਸਰ ਹੋਇਆ SSP Ajit Singh Sandhu. ਉਹਨੇ ਖਾਲੜਾ ਸਾਹਿਬ ਨੂੰ ਧਮਕੀ ਦਿੱਤੀ ਹੈ ਵੀ ਜਿੱਥੇ 25,000 ਲਾਸ਼ਾਂ ਦਾ ਹਿਸਾਬ ਦੇਣਾ ਹੈ ਨਾ ਅਸੀਂ, ਉੱਥੇ ਇੱਕ ਤੇਰੀ ਲਾਸ਼ ਵੀ ਵਿੱਚ ਸ਼ਾਮਲ ਕਰ ਦੇਵਾਂਗੇ। ਤੇ ਖਾਲੜੇ ਦੇ ਅੰਦਰ ਬਾਣੀ ਪ੍ਰਫੁੱਲਤ ਸੀ, ਉਹਨੇ ਜਵਾਬ ਦਿੱਤਾ, ਉਮਰ ਦਾ ਹਿਸਾਬ ਹੱਥਾਂ ਦੀਆਂ ਰੇਖਾ ਤੇ ਲਿਖਿਆ ਹੁੰਦਾ ਹੈ, ਇਹਨੂੰ ਕੋਈ ਬਦਲ ਨਹੀਂ ਸਕਦਾ। ਜਦੋਂ ਮੌਤ ਆਉਣੀ ਹੈ ਉਹ ਅਟਲ ਹੈ। ਇਹ ਡਰ ਕਿਸੇ ਹੋਰ ਨੂੰ ਦਿਓ। ਗੁਰੂ ਗ੍ਰੰਥ ਸਾਹਿਬ ਦਾ ਫਰਮਾਨ ਹੈ, ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨਮੁਖ ਵਿਚਾਰੇ। ਜਿਹੜੇ ਗੁਰੂ ਪਰਮੇਸ਼ਰ ਦੇ ਆਸਰੇ ਹੁੰਦੇ ਨੇ, ਉਹਨਾਂ ਦੀ ਖਲੜੀ ਵਿੱਚ ਡਰ ਨਹੀਂ ਹੁੰਦਾ, ਡਰ ਮਨਮੁਖਾਂ ਨੂੰ ਹੁੰਦਾ ਹੈ। ਖਾਲੜਾ ਸਾਹਿਬ ਕੈਨੇਡਾ ਆਏ ਹੋਏ ਸਨ, ਸਪੀਚ ਦਿੱਤੀ। ਇੱਥੇ ਲੋਕਾਂ ਨੇ ਇੱਕ ਫਰਿਆਦ ਕੀਤੀ ਹੈ, ਖਾਲੜਾ ਸਾਹਿਬ ਪਰਿਵਾਰ ਸਮੇਤ ਇੱਥੇ ਟਿਕ ਜਾਓ, ਇੱਥੋਂ ਦੇ ਵਸਨੀਕ ਬਣ ਜਾਓ, ਤੁਹਾਡਾ ਸੁਰੱਖਿਅਤ ਰਹਿਣਾ ਸਿੱਖ ਕੌਮ ਲਈ ਬੜਾ ਜ਼ਰੂਰੀ ਹੈ। ਤੇ ਖਾਲੜਾ ਸਾਹਿਬ ਦਾ ਜਵਾਬ ਸੀ, ਮੈਂ ਤੇ ਮੇਰਾ ਪਰਿਵਾਰ ਬਚ ਸਕਦੇ ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਜ਼ਾਲਮ ਹਕੂਮਤ ਦੇ ਵੱਸ ਜੋ ਹਜ਼ਾਰਾਂ ਸਿੱਖ ਪਰਿਵਾਰ ਪਏ ਨੇ, ਉਹਨਾਂ ਦਾ ਕੀ ਬਣੇਗਾ? ਉਹਨਾਂ ਦਾ ਵਾਰਸ ਕੌਣ ਹੋਵੇਗਾ? ਮੈਂ ਤੇ ਉਹਨਾਂ ਨੂੰ ਭਰੋਸਾ ਦਵਾ ਕੇ ਆਇਆ ਵੀ ਤੁਹਾਨੂੰ ਨਿਆਂ ਦਵਾਵਾਂਗਾ ਜੋ ਕਤਲੋ ਗਾਰਤ ਤੁਹਾਡੇ ਪਰਿਵਾਰਾਂ ਨਾਲ ਮੱਚੀ ਹੈ। ਤੇ ਜੇ ਮੈਂ ਜੁਦਾ ਹੋ ਗਿਆ, ਪਾਸਾ ਕਰ ਗਿਆ, ਕੱਲ੍ਹ ਨੂੰ ਲੋਕ ਗੱਦਾਰ ਆਖਣਗੇ। 6 ਸਤੰਬਰ 1995 ਦਾ ਦਿਨ ਆਉਂਦਾ ਹੈ। ਸਰਦਾਰ ਜਸਵੰਤ ਸਿੰਘ ਜੀ ਖਾਲੜਾ ਸੁਬ੍ਹਾ 9 ਕੁ ਵਜੇ ਕਾਰ ਧੋ ਰਹੇ ਨੇ।
ਘਰੋਂ ਐਸਐਸਪੀ ਸੰਧੂ ਨੇ ਗ੍ਰਿਫਤ ਵਿੱਚ ਲਿਆ, ਤਸ਼ੱਦਦ ਕੀਤਾ, ਝਬਾਲ ਥਾਣੇ ਲਿਜਾ ਕਰਕੇ ਕੁੱਟਮਾਰ ਕੀਤੀ ਹੈ। ਤਰਨਤਾਰਨ ਸਾਹਿਬ ਦਾ ਇਲਾਕਾ ਹੈ। ਗੋਲੀ ਮਾਰ ਕੇ ਹਰੀਕੇ ਪੱਤਣ ਨਹਿਰਾਂ ਵਿੱਚ ਰੋੜ੍ਹ ਦਿੱਤਾ, ਮੱਛੀਆਂ ਦੀ ਖੁਰਾਕ ਬਣਾ ਦਿੱਤਾ। ਜਿਹੜਾ ਲਾਵਾਰਿਸ ਲਾਸ਼ਾਂ ਦਾ ਹਿਸਾਬ ਕਰਨ ਤੁਰਿਆ ਸੀ, ਉਹਨੂੰ ਇੱਕ ਲਾਵਾਰਿਸ ਲਾਸ਼ ਬਣਾ ਦਿੱਤਾ ਗਿਆ। ਇਉਂ ਉਸ ਸੂਰਮੇ ਦੀ ਸ਼ਹਾਦਤ ਹੋਈ। ਉਹਨੇ ਕੋਈ ਹਥਿਆਰਬੰਦ ਸੰਘਰਸ਼ ਨਹੀਂ ਲੜਿਆ, ਸ਼ਾਂਤਮਈ ਰਹਿ ਕੇ ਕਲਮ ਦੇ ਨਾਲ ਸੰਘਰਸ਼ ਲੜਿਆ। ਫਿਰ ਵੀ ਸਰਕਾਰ ਵੱਲੋਂ ਧੱਕੋ ਜ਼ੋਰੀ ਕਤਲ ਕੀਤਾ ਗਿਆ। ਤੇ ਜਿਹੜੇ ਫਿਰ ਹਥਿਆਰਬੰਦ ਸੰਘਰਸ਼ ਲੜਦੇ ਨੇ, ਉਹਨਾਂ ਬਾਬਤ ਆਪਾਂ ਜਾਣਦੇ ਹੀ ਹਾਂ, ਉਹਨਾਂ ਦੀ ਸ਼ਹਾਦਤ ਕਿਸ ਪ੍ਰਕਾਰ ਦੇ ਨਾਲ ਲਿਖੀ ਹੁੰਦੀ ਹੈ। ਤੋ ਇਸ ਗੱਲ ਦਾ ਖਿਆਲ ਰੱਖਿਓ, ਖਾਲਸਾ ਰਾਜ ਨੂੰ ਪ੍ਰਫੁੱਲਤ ਕਰਨ ਵਾਲੇ ਸੂਰਬੀਰ ਜੋ ਸ਼ਹਾਦਤ ਦੀ ਅਵਧੀ ਮਾਣ ਗਏ, ਖਾਲੜਾ ਸਾਹਿਬ ਨੇ ਉਹਨਾਂ ਲਈ ਸੰਘਰਸ਼ ਕੀਤਾ, ਆਪ ਵੀ ਸ਼ਹੀਦਾਂ ਦੀ ਕਤਾਰ ਵਿੱਚ ਖੜ੍ਹੇ ਹੋ ਗਏ। ਬਾਕੀ ਜਿਹੜੀ ਖਾਲਸਾ ਰਾਜ ਦੀ ਚੰਗਿਆੜੀ ਹੈ, ਜੇ ਕੋਈ ਆਖੇ ਬੁਝ ਜਾਵੇਗੀ, ਇੱਦਾਂ ਨਹੀਂ ਹੁੰਦਾ। ਜਿਹੜੇ ਭਿਖਾਰੀ ਹੁੰਦੇ ਨੇ ਨਾ, ਉਹ ਰਾਜ ਨਹੀਂ ਮੰਗਦੇ। ਰਾਜਿਆਂ ਦੀ ਵੰਸੀ ਰਾਜ ਮੰਗਦੀ ਹੈ। ਰਾਜੇ ਰਹੇ ਆ, ਕਦੇ ਮੁਗਲੀਆ ਸਲਤਨਤ ਨਾਲ ਦੋ ਹੱਥ ਕੀਤੇ, ਉਹਨਾਂ ਦਾ ਰਾਜ ਸੀ। ਐਕਸਪਾਇਰੀ ਡੇਟ ਹਰ ਰਾਜ ਦੀ ਹੁੰਦੀ ਹੈ। ਸਾਡਾ ਰਾਜ ਆ ਗਿਆ ਖਾਲਸੇ ਦਾ, ਸਾਡਾ ਰਾਜ ਮਿਟਿਆ, ਬ੍ਰਿਟਿਸ਼ ਅੰਪਾਇਰ ਪ੍ਰਫੁੱਲਤ ਹੋ ਗਈ। ਹੁਣ ਸਨਾਤਨੀਆਂ ਦਾ ਜ਼ੋਰ ਹੈ ਡੈਮੋਕ੍ਰੇਸੀ 'ਚ, ਕਿਉਂਕਿ ਸਿਰਾਂ ਦੀ ਗਿਣਤੀ ਕਾਊਂਟ ਕਰਦੀ ਹੈ। ਤੋ ਚੜ੍ਹਦੀ ਕਲਾ ਵਿੱਚ ਰਿਹਾ ਕਰੋ, ਰਾਜ ਭਾਗ ਦੀ ਚੰਗਿਆੜੀ ਪ੍ਰਫੁੱਲਤ ਰੱਖੋ, ਸਮੇਂ ਆਉਂਦੇ ਜਾਂਦੇ ਰਹਿੰਦੇ ਨੇ। ਏਡਾ ਮਹਾਨ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਹੋਇਆ ਹੈ, ਕਿੱਥੇ ਤਿੱਬਤ, ਕਿੱਥੇ ਕਾਬਲ ਕੰਧਾਰ, ਕਿੱਥੇ ਸਤਲੁਜ ਤਾਈਂ, ਕਿੱਥੇ ਖੈਬਰ। ਤੋ ਜਿਹੜੀ ਅੰਸ਼ ਹੈ ਸਾਡੇ ਅੰਦਰ ਰਾਜ ਭਾਗ ਦੀ, ਜਿੱਥੋਂ ਚੰਗਿਆੜੀ ਪ੍ਰਗਟ ਹੁੰਦੀ ਹੈ, ਉਹ ਪ੍ਰਫੁੱਲਤ ਹੀ ਰਹੇਗੀ। ਤੇ ਜਿਹੜਾ ਰਾਜ ਭਾਗ ਦੀ ਬਾਤ ਪਾਉਂਦਾ, ਉਹਦਾ ਸਾਥ ਦਿਆ ਕਰੋ। ਸ਼ਹੀਦਾਂ ਨੂੰ ਸਜਦਾ, ਜਿਨ੍ਹਾਂ ਨੇ ਲਹੂ ਡੋਲ੍ਹ ਕੇ ਸਿੱਖੀ ਦੇ ਬਾਗ ਨੂੰ ਹਰਿਆ ਰੱਖਿਆ।